ਯਾਰ ਇਹਨੇ ਗੱਲ ਕੀਤੀ ਨਹੀਂ ਐ ਤੇ ਬੇਨਤੀ ਕੀਤੀ ਐ ਐਸਐਸਵੀ ਸਾਹਿਬ ਨੂੰ ਇੱਕ ਮੈਂ ਅੱਗੇ ਵੀ ਜਦੋਂ ਇੱਥੇ ਮੀਟਿੰਗ ਹੋਈ ਐ ਕਮਿਊਨਿਟੀ ਆਦਿ ਉਦੋਂ ਵੀ ਬੇਨਤੀ ਕੀਤੀ ਐ ਐਸਐਸਵੀ ਸਾਹਿਬ ਨੂੰ ਕਿ ਸਰ ਬਟਾਲੇ ਦੇ ਗੱਟੂ ਬਹੁਤ ਵਿਕਰਿਆ ਜੀ ਅੱਜ ਵੀ ਵੇਚ ਲਿਆ ਅਗਰ ਤੁਸੀਂ ਕਹਿੰਦੇ ਵੀ ਹੋ ਵੇਖੋ ਅੱਜ ਵੀ ਅਗਰ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਨਹੀਂ ਆਈ ਉਹ ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕਰਿਆ ਆਪਾਂ ਧੋਨ ਚਲਾਈਏ ਸ਼ਹਿਰ ਤੇ ਸਪਲੈਸ਼ਰ ਹੀ ਹੁੰਦਾ ਵੇਖੋ ਇੰਨੀ ਮੋਰਸ ਮੇਰੀ ਦੁਕਾਨ ਦੇ ਉੱਤੇ ਮੇਰੇ ਉੱਤੇ ਆ ਗਿਆ ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ ਤਾਨੂੰ ਮਾਰੀ ਜਾਂਦੇ ਕਈ ਕਿਸੇ ਨੇ ਸਰ ਦੇਖੋ ਮੇਰੀ ਮੇਰੀ ਬਸੋਣ ਦੱਸੋ ਪਾਣੀ ਦੇ ਸਰ ਨੇ ਮਾਰ Adikya ਤੁਸੀਂ ਵੀਡੀਓ ਪਾਈ ਹੈ ਤੇ ਸ਼ਰਿਆਂ ਵਿਖ ਰਿਹਾ ਸਰ ਜੇ ਨਹੀਂ ਵਿਖ ਰਿਆ ਭਾਈ ਤਾ ਡਰੋਨ ਚਲਾ ਦਿਨੇ ਲੋਕਾਂ ਦੇ ਘਰਾਂ ਦੇ ਘਟੂ ਨੇ ਉਹ ਵੀ ਚਲ ਪੂ ਚਲੋ ਆਪਾਂ ਅੱਜ ਹੀ ਚੈੱਕ ਕਰ ਲਈਏ ਸਰ 11 ਮੱਲੇ ਚਲ ਜਾਓ ਸ਼ਰਿਆਂ ਘਟੂ ਵਿਖ ਰਿਆ ਥਾਣਾ ਚਿੱਡੀ ਦੇ ਬਾਦ ਚਲੋ ਸਰ ਦੱਸੋ ਮੈਨੂੰ ਕੋਸੀ ਨੌਕਰੀ ਦਿਓ ਮੈਂ ਵੇਖਿਓ ਵੜ ਕੇ ਬਹਾਂਦਾ ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ 10 ਦਿਨ ਮੈਨੂੰ ਦਿਓ ਤੇ ਕੁਰਸੀ ਦੇ ਭਾਵੇਂ ਨਾ ਘਟੂ ਰੋਕ ਕੇ ਨਾ ਮੰਗਦਾ ਗੱਲ ਕਰਿਓ ਦੇਖੋ ਇਹ ਮੈਂ ਵੀ ਤਾਂ ਨਹੀਂ ਕੱਲੇ ਸਰ ਦੇਖੋ ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਵੱਡੀ ਕਰਦਾ ਪਿਛਲੇ ਸਾਲ ਹਿਮਾਚਲ ਅਗਰਵਾਦੀ ਡੀਸੀ ਸੀ ਇੱਥੇ بڑے ਪੱਤਰਕਾਰ ਹੈਗੇ ਨੇ ਪੱਤਰਕਾਰ ਤੁਹਾਡੀ ਵੀਡੀਓ ਅੱਜ ਵੀ ਦੇਖਨੇ ਹੋਣਗੇ ਸਭ ਨੇ ਖਬਰ ਲਾਈ ਅੱਡੇ ਚੱਲ ਪਏ ਦੋਰਾਣਾਂ ਲਾਉਣ ਵੇ ਐਂ ਕਿਉਂ ਨਹੀਂ ਚੱਲੇ ਕਿਉਂਕਿ ਗੱਟੂ ਵੇਖ ਰਿਹਾ ਸ਼ਰੀਆ ਆਮ ਬਟਾਲੇ ਸ਼ਹਿਰ ਦੇ ਸਰਕਰ ਤੋਂ ਇੱਥੇ ਆ। ਤੁਸੀਂ ਸਾਨੂੰ ਤਾਂ ਦੱਸ ਦਿਓ ਜੇ ਕਿਹੜਾ ਬੇਗ ਰਿਆ ਤਾ ਬੇਗ। ਸਰ ਗੱਲ ਨਹੀਂ ਸਮਝੇ ਮੈਂ ਤਾਂ ਨਹੀਂ ਤੁਹਾਨੂੰ ਦੱਸਾਂਗਾ ਮੈਨੂੰ ਦੱਸੋ। ਤਾਂ ਥਾੜਾ ਥਾੜਾ ਸਿਟੀ ਦੇ ਸਾਹਮਣੇ ਗਲੀ ਆ ਸਰ ਅੰਦਰ ਸਾਰੇ ਜਿਹੇ ਗੰਡਿਆਂ ਜੇ। ਅੰਦਰ ਸਾਰੇ ਜਿਹੇ ਗੰਡਿਆਂ ਨਾਲੇ ਸਿਟੀ ਦੇ ਬਾਹਰ। ਉਹਨੂੰ ਦੱਸੋ ਕਿਹੜਾ ਹਿੱਜਾਈ ਹੈ। ਸਰ ਮੈਂ ਨਾ ਮੇਰੇ ਮੇਰੇ ਮੂੰਹ ਤੋਂ ਨਾ ਲੈਣ ਦਿਓ ਤੁਹਾਨੂੰ ਨਹੀਂ ਬਣਾ ਦੱਸੋ ਵੀ। ਅਈ ਪਤਾ ਪੰਜ ਤਣ ਪੁੱਛਣਾ ਆਇਆ। ਲੈ ਦੱਸੋ ਹੈ ਕੋਈ ਨਾਲ। ਸਰ ਦੇਖੋ ਮੈਂ ਇੱਥੇ ਇੱਕ ਮਿੰਟ ਤੇ ਪਬਲਿਕ ਆਂਦੀ ਆ ਗੱਟੂ ਵੇਚਣ ਆ। ਬੋਲਣਾ ਜਿਹੜਾ ਜਿੰਨਾ ਤੁਹਾਨੂੰ ਪਤਾ ਹੈ ਤੁਸੀਂ ਦੱਸਣ ਚ ਕੀ ਹੈ ਜਦੋਂ ਪਾਜੀ ਲੋਕੀ ਦੱਸ ਜੀ ਆ ਕੇ ਬੋ ਜੀ 1400 ਕਿਲੋ ਇਹ ਨਹਿਰੂ ਘਟੋ ਲੈ ਕੇ ਆਏ ਆ। ਕੋਣ ਵੇਚਦਾ ਪਤਾ ਤਾਂ ਲੱਗੇ। ਸਰ ਜਿਹੜੇ ਉੱਥੇ ਦੁਕਾਨਦਾਰ ਆ ਰੈਡੀमेड ਵਾਲਾ ਵੇਚਣ ਡਿਆ ਨਾਈ ਵੇਚਣ ਡਿਆ ਤੇ ਦੋਦੀ ਵੇਚਣ ਡਿਆ ਸਾਰੀ ਦੁਨੀਆ ਉਧਰ ਵੇਚਣ ਡਈ ਹੈ। ਅਗਰ ਅਸਟੇਜ ਸਾਹਿਬ ਮੇਰੇ ਮੂੰਹ ਨਾਲ ਜ਼ਰੂਰੀ ਕਾ ਗੋ ਲਾਣ ਦੀ ਬਜਾਇ ਜੇ ਤੁਹਾਨੂੰ ਲਾਣੀ ਪਵੇ। ਇਹ ਸ਼ਬਦੋ ਗੱਲ ਆ ਤੁਹਾਨੂੰ ਸਭ ਮੈਨੂੰ ਜਿਆਦਾ ਵੱਡਾ ਕੋਣ ਕੋਣ ਵੇਚ ਰਿਹਾ ਪੁੱਛ ਰਿਹਾ ਜੀ ਉਹ ਨਹੀਂ ਸਰ ਇਹ ਛੱਡੋ ਗੱਲ ਇਹ ਸਿਰਫ ਤੈਨੂੰ ਹਰਾਸ ਕਰਨ ਦਿਓ ਕਿ ਪਬਲਿਕ ਬੋਲੇ ਨਾ ਪਬਲਿਕ ਕਿਉਂ ਨਾ ਬੋਲੇ ਪਬਲਿਕ ਦਾ ਰਾਈਟ ਆ ਬੋਲਣਾ ਅੱਜ ਗਲਤ ਹੋ ਗਿਆ ਤੁਸੀਂ ਚਲੋ ਚਲੋ ਮੈਂ ਮੰਨ ਲਿਆ ਐਸੇ ਵੀ ਸਾਨੂੰ ਚੈਲੰਜ ਕਰਨਾ ਹੈ ਉਹਨਾਂ ਨੇ ਜੇ ਨਹੀਂ ਕਿੱਟੂ ਵੀ ਕਹਿੰਦੇ ਸਟੇਟਮੈਂਟ ਦੇ ਮੇਰੇ ਬਟਾਲੇ ਕਿੱਟੂ ਨਹੀਂ ਵੀ ਗਿਆ ਸਟੇਟਮੈਂਟ ਦੇ ਸਰ ਮੈਂ ਦੇਖੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ ਮੈਂ ਵੀਡੀਓ ਕਿਉਂ ਪਾਈ ਸਰ ਮੇਰੀ ਵੇਖੋ ਮੈਂ ਸਰ ਦੇਖੋ ਮੈਂ ਵੀਡੀਓ ਪਾਈ ਮੈਂ ਉਹ ਜਿਹੜੀ ਇੱਕ ਬੇਨਤੀ ਕੀਤੀ ਮੈਂ ਇੱਕ ਬੇਨਤੀ ਕੀਤੀ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਮੇਰੇ ਵੀਡੀਓ ਦੇ ਅਗਰ ਪੁਲਿਸ ਨੂੰ ਇੰਨਾ ਓਕਾ ਯਾਰ ਸਾਹਮਣੇ ਇਹ ਸਟੇਟਮੈਂਟ ਦੇਣ ਉਹ ਅਸਲ ਵੀ ਸਾਹਿਬ ਕਿ ਮੇਰੇ ਬਟਾਲੇ ਦੇ ਗੱਟੂ ਇੱਕ ਵੀਸ ਵਿੱਚ ਨਹੀਂ ਲਿਖਿਆ ਆਹ ਤਾਂ ਤੁਹਾਨੂੰ ਪੁੱਛਣੇ გასੋ ਕਿਥੇ ਗਿਆ ਹੈ ਅਰੇ ਐਸੇ ਤਰਾਈ ਐਸੇ ਤਰਾਈ ਆਪਾਂ ਨਸ਼ੇ ਤੇ ਵੀ ਦੇਖਦੇ ਸਫੇਦ ਹੋ ਜੀਏ ਨਾ ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ ਮੈਨੂੰ ਦੱਸੋ ਤੁਸੀਂ ਨਹੀਂ ਲੋਕਾਂ ਦੇ ਕੋਲ ਜਾਣ ਦੀ ਬਜਾਏ ਕਿ 100 ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰ ਅਸਰ ਨਾਲ ਆ ਕੇ ਬਲਕਿ ਪੁੱਛਣ ਆਏ ਆ ਸਰ ਇਹ ਪੁੱਛਣਾ ਨਹੀਂ ਹੁੰਦਾ ਪੁੱਛਣ ਮਾਰਦੇ ਅਸਰਦੀ ਸਾਹਿਬ ਮੈਨੂੰ ਫੋਨ ਕਰਦੇ ਕੋਲ ਜਾਓ ਜਰਾ ਇੱਕ ਮਿੰਟ ਦੁਕਾਨ ਤੇ ਆਓ ਮੈਂ ਕਿਉਂ ਕਿ ਜਾਓ ਅਸੀਂ ਚੱਲ ਕੇ ਆਏ ਉਹ ਨਹੀਂ ਸਰ 100 ਬੰਦਾ ਪੁੱਛਣਾ ਲੈ ਕੇ ਸਾਰੇ ਪੰਜਾਬ ਦੇ ਵਿੱਚ ਇਸ ਵੇਲੇ ਸਾਰੇ ਬਾਜ਼ਾਰ ਚ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਸ ਲਈ ਨੂੰ ਤੁੰਸ ਕੇ ਆ ਗਏ ਉਹ ਬੰਦਾ ਕਿਹੜਾ ਹੈ ਤੁਸੀਂ ਤਾਂ ਡਰਾਂਦੇ ਹੋ ਕਿ ਬਗਲੀ ਦਾ ਨਸਾ ਨਹੀਂ ਨਦਵੇਂ ਉਹ ਨਹੀਂ ਸਰ ਇਦਾਂ ਨਹੀਂ ਹੁੰਦਾ ਅਗਰ ਤੁਹਾਡੀ ਵਿਲਿੰਗ ਪਾਵਰ ਹੈ ਕਿ ਨਾ ਵਿਲਿੰਗ ਪਾਵਰ ਦੱਸੋ ਸਾਨੂੰ ਅਸੀਂ ਜਾਵਾਂ ਸਰ ਜੇ ਵਿਲਿੰਗ ਪਾਵਰ ਦਾ ਡਿਜਾਇਗ ਹੈ ਨਾ ਤੁਹਾਡੇ ਠਾਣੀ ਸਿਟੀ ਦੇ ਸਾਹਮਣੇ ਗਲੀਏ ਚੱਕਰ ਮਾਰ ਲਓ ਜਿਹੜੀ ਗਲੀ ਸਰ ਛੜਿਆਰਾ ਮੱਲਾ ਸ਼ਰੀਆਮ ਉੱਤੇ ਗੱਟੂ ਰੱਖ ਕੇ ਵੇਚਣ ਦੇ ਮੈਂ ਕਿਹਾ ਸਰ ਨਹੀਂ ਬਹੁਤ ਸੀ ਕੋਈ ਵੀ ਮਿੰਦੀ ਮਜ਼ਾਣ ਆ ਕੇ ਕਿ ਤੂੰ ਕੋਈ ਵੀਡੀਓ ਪਾਈ ਜੋ ਤੇਰੀ ਝੂਠ ਕਿਦਾ ਵੀ ਵੀਡੀਓ ਪਾ ਦੀ ਵੀ ਇਹ ਮੈਨੂੰ ਇਹ ਕਰਨ ਦੇ ਹੋ ਇਹ ਤੂੰ ਆਪਣੇ ਮੁੱਢਾ ਇਹ ਕਰੀ ਜਾਣਾ ਸਰ ਬਿਲਕੁਲ ਨਹੀਂ ਸਰ ਬਿਲਕੁਲ ਦੇਖੋ ਨਿਸ਼ਾਨ ਮੈਂ ਕਹਾ বিনা ਨਹੀਂ ਬੰਦ ਕਰਾ ਕੇ ਲੱਗਾ ਜੇਕਰ ਤੁਸੀਂ ਸਾਥ ਦਿਓ ਤਾਂ ਦੇਖੇ ਕੋ ਬੋਲੇ ਕਿ ਤਾ ਤੂੰ ਜਿਹੜਾ ਬੋਲਦੇ ਉਹਨੇ ਨਾਪ ਲੈਂਦੇ ਹੋ ਕਿ ਲੈ ਵੀ ਤੂੰ ਕੋ ਬੋਲੇ ਆ ਸਰ ਵੇਖੋ ਜੇ ਨਹੀਂ ਸਰ ਦੇਖੋ ਤੁਹਾਨੂੰ ਲੱਗਦਾ ਕਿ ਤੂੰ ਨਹੀਂ ਲਿਖਿਆ ਮੇਰਾ ਟੂ ਦਾ ਮਾਇਨਟ ਕੁਸਚਨ ਆਦਾ ਮੈਂ ਤੁਹਾਨੂੰ ਪੁੱਛਦਾ ਮੈਨੂੰ ਦੱਸੋ ਕਿਹੜਾ ਵੇਚਦਾ ਦੱਸੋ ਸਰ ਤੁਹਾਨੂੰ ਲੱਗਦਾ ਨਹੀਂ ਵਿਕਿਆ ਇੱਕ ਮਿੰਟ ਸਰ ਤੁਹਾਨੂੰ ਲੱਗਦਾ ਬਿੱਲੂ ਆਸਾ ਤੋਂ ਇੱਕ ਮਿੰਟ ਇੱਕ ਮਿੰਟ ਸੈਟਲ ਕਰ ਤੁਹਾਨੂੰ ਲੱਗਦਾ ਵੀ ਨਹੀਂ ਗੱਟੂ ਵਿਕਿਆ ਬਡਾਲੇ ਮੈਂ ਕਿਹਨਾਂ ਦੱਸੋ ਕਿਹੜਾ ਵੇਚਦਾ ਫੜਾਂਗੇ ਵਿਕਿਆ ਕਿ ਨਹੀਂ ਵਿਕਿਆ ਅਸੀਂ ਕੱਲੇ ਨਹੀਂ ਫੜੇ ਕਿਹੜੇ ਵੜੇ ਸਰ ਚਾਰ ਗੱਟੂ ਵੜ ਲਓ ਤੇ 400 ਪੇਟੀ ਜਿੱਥੇ ਬਿਠਾ ਦੇ ਜਿਹਨੇ ਕਹਿੰਦੀ ਅੱਜ ਦੀ ਗੇਟੀ ਨਹੀਂ ਆਪਾਂ ਵੀ ਇੰਨੀ ਨਾਲੇ ਆਪਾਂ ਕਿਹਨੂੰ ਲਿਖ ਕੇ ਦੇ ਦਿਓ ਕੀ ਲਿਖ ਕੇ ਨਾ ਬੋਲ ਕੇ ਨਾ ਬੋਲਿਆ ਨੋ ਸਰ ਬੋਲਿਆ ਜਿਆਦਾ ساری ਦੁਨੀਆ ਕੇ ਬੋਲਣ ਨੇ ਮੈਂ ਸੀਐਮ ਸਾਹਿਬ ਨੂੰ ਵੀ ਘੁਆਰ ਰਹੀ ਜੇ ਮੈਂ ਪੀਐਮ ਸਾਹਿਬ ਨੂੰ ਵੀ ਘੁਆਰ ਰਹੀ ਜੇ ਮੈਂ ਘੁਆਰ ਨਾ ਨੇ ਮੈਂ ਮੈਂ ਚੰਨਾ ਕੇਰੇ ਮੇਰੇ ਦੋਸਤਾਂ ਦੇ ਗਰਾਵੜਿਆ ਕੇ ਬੜਾਇਆ ਕੇ ਬੜਾਇਆ ਇਹ ਤੇ ਕਿਹੜਾ ਪੁਲਿਸ ਵਾਲਾ ਗਿਆ ਹੋ ਰੇ ਕਹਿ ਬੈ ਤੁਸੀਂ ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਆ ਹਾਂਜੀ ਗਲਾ ਵੱਡਿਆ ਗਿਆ ਉਹ ਬੰਦੇ ਦਾ ਜੇ ਮਾੜਾ ਜਾਂ ਜਿਆਦਾ ਵੱਡਿਆ ਜਾਂਦਾ ਮਰਦਾ ਕਿ ਨਾ ਮਰਦਾ ਉਹਦੇ ਚ ਕਿਦਾਂ ਆ ਕੇ ਬਟਾਲੀ ਤੇ ਵਿਗਿਆ ਨਹੀਂ ਵਿਗਿਆ ਤੁਸੀਂ ਤਾਂ ਇਸ ਤੇ ਐਡਵਰਟਾਈਜ਼ਰ ਨਹੀਂ ਵਿਗਿਆ ਸਰ ਤਾਂ ਨਿਆ ਮਾਤੂ ਲੱਗ ਲੈਣਾ ਬਾਜੀ ਤਾ ਦਿੱਸੇ ਮੈਂ ਲਗਾ ਤੂੰ ਨਹੀਂ ਵਿਗਿਆ ਦੇਖੋ ਪਤਾ ਕੀ ਹੈ ਅਰੇ ਮੇਰੇ ਮੈਂ ਤੁਹਾਡਾ ਸਾਥ ਦੇਣ ਵਾਸਤੇ ਬੈਠਾ ਹਾਂ ਤੂੰ ਇੱਕ ਮਿੰਟ ਦੇ ਮੈਂ ਜੋ ਸਾਥ ਹੈ ਸਾਡਾ ਵਾਸਤੇ ਤੇ ਆਏ ਐ ਇੰਦਾ ਸਾਥ ਮੰਗੀਦਾ ਸਾਰੇ ਐ 100 ਮੰਨ ਲੈ ਆ ਕੇ ਮੇਰੀ ਦੁਕਾਨ ਦੇ ਬਾਹਰ ਲਾ ਦਤਾ ਕਿ ਤੂੰ ਬੋਲੇ ਇੱਕ ਤਾਂ ਤੇਰੀ ਯੁੱਧ ਕਿਦਾਂ ਵੀ ਬੋਲਣ ਦੀ ਐਸ ਐ ਸਾਥ ਹੈ ਨੇ ਆਪਣੇ ਆਪ ਸਰ ਇਹ ਨਹੀਂ ਗੱਲਾਂ ਹੁੰਦੀਆਂ ਤੁਹਾਨੂੰ ਸਗੋਂ ਮੈਨੂੰ ਇਨਕਰੇਜ ਕਰਨਾ ਚਾਹੀਦਾ ਖੋਸ਼ੋ ਜੀ ਅਪਰੀਸ਼ੀਏਟ ਕਰਨੀ ਆ ਤੁਸੀਂ ਬੋਲੇ ਹੋ ਅੱਗੇ ਤਾਂ ਕਿੰਨੇ 10 ਬੰਦੇ ਹੋਰ ਆਣ ਦੇਖਿਓ ਆ 10 ਦਿਨ 2 ਦਿਨ ਹੋਰ ਰੁਕ ਜਾਓ ਇੱਥੇ ਦੇਖੋ ਜਿੰਨੀ ਮੰਡੀ ਰਣੀ ਆ ਗੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵੀ ਛੱਡਣੇ ਉਹਨਾਂ ਜੋ ਮੈਂ ਵੀ ਵੇਚਿਆ ਜੇ ਮੈਂ ਕਹਿੰਨਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਗਲਤੀ ਸੀ ਕਿਡੋ ਜਦੋਂ ਨਹੀਂ ਪਤਾ ਹੀ ਰਿਹਾ ਸੀ ਦਿੰਦਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ ਯੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇ ਇਹਨੂੰ ਮਿਲਣਿਆ ਤੂੰ ਉਤੋਂ ਮੇਰੇ 100 ਬੰਦਾ ਮੇਰੇ ਲਗਾ ਦੇ ਲਿਆ ਕੇ ਘਲਾਟ ਛੱਡਿਆ ਹਾਜਾ ਤੂੰ ਇੰਨੀ ਸਟੈਂਡਰਡ ਪਾਈ ਕਿਉਂ ਅਸੀਂ ਕਹਿੰਦੇ ਆ ਜੀ ਚੰਗੀ ਗੱਲ ਆ ਜਿਹੜਾ ਤੁਸੀਂ ਕੰਮ ਕਰਦਾ ਵਧੀਆ ਕੀਤਾ ਸਾਰੀ ਦੇਖੋ ਆਪਾਂ ਇੱਕ ਜੀ ਜਾਣੀ ਆ ਤੁਸੀਂ ਸਾਥ ਦਿਓ ਅਈ ਤੁਹਾਡੇ ਨਾਲ ਸਾਥ ਦਈਏ ਇੱਥੇ ਬਾਹਰ ਖਲੋ ਜੋ ਮੇਰੇ ਕੋ ਇੱਕ ਬੈਗ ਦੇ ਬੈਗ ਕਾਦੀ ਟੋਪਰ ਕੇ ਆਨੇ ਨੇ ਗਟੂਣਾ ਹੁਣ ਮੈਂ ਦੁਕਾਨਦਾਰ ਦਾ ਨਾਲ ਵਾ ਤੁਹਾਨੂੰ ਵੀ ਪਤਾ ਹੀ ਹੈ ਅਸੀਂ ਤੁਹਾਨੂੰ ਸਾਥ ਲੈਣ ਵਾਸਤੇ ਆਏ ਆ ਅਸੀਂ ਤੁਹਾਨੂੰ ਸਰ ਤੁਸੀਂ ਤੇ ਡਰਾਣ ਆਏ ਹੋ ਮੈਂ 2 ਮਿੰਟ ਉਧਰ ਦੀ ਦੁਕਾਨ ਤੇ ਗਿਆ ਮੇਰੀ ਫੇਬਰ ਨਹੀਂ ਮੈਨੂੰ ਪਾਪਾ ਪੁੱਛਾਗੀ ਮੇਰਾ ਬੱਚਾ ਆ ਕੇ ਡਰ ਗਿਆ ਪਾਪਾ ਪੁੱਛਾਗੀ ਪੁੱਛਾਗੀ ਕੀ ਹੋ ਗਿਆ ਮੈਂ ਗੁਣਾ ਕਰਦਾ ਕੋਈ ਲੈ ਦੱਸੋ ਤੁਸੀਂ ਤੇ ਡਰਾਇ ਦਿੱਤਾ ਬੱਚੇ ਤੱਕ ਡਰਾਦੇ ਰਹੀ ਮੈਂ ਤੁਹਾਡਾ ਸਾਥ ਦੇਣવા ਤੇ ਵੀਡੀਓ ਬਾਈ ਤੇ ਲੈ ਵੀ ਜੇ ਬਟਾਲੇ ਦੇ ਸਾਰੇ ਵੇਖੋ ਇੱਕ ਮਿੰਟ ਮੇਰੇ ਤੇ ਖਿੰਦੀ ਸਿਰੋ ਜੇ ਤੁਹਾਡੇ ਪੁਲਸਰ ਨੇ ਡਿਊਟੀ ਪੀਸੀਆਰ ਕਰਦੇ ਉਹਦਾ ਜਲਾ ਵੱਡੇ ਤੁਹਾਨੂੰ ਦੁੱਖ ਨਹੀਂ ਹੋਏ ਲੋਕ ਸਾਰਿਆਂ ਦਾ ਹੀ ਆ ਦੇ ਜੇ ਮੈਨੂੰ ਦੋਖੋ ਗਿਆ ਤਾਂ ਮੈਨੂੰ ਲਾਉਦ ਨਾ ਨਾ ਨਹੀਂ ਬ੍ਰਾਉਂਡ ਨਹੀਂ ਆਏ ਵੀਰ ਮੇਰੇ ਆਏ ਤਾਂ ਪੁੱਛਣਾ ਸਰ ਬਸ ਜੇ ਸਾਨੂੰ ਸਰ ਇੱਥੇ ਆਰਾਮ ਲਾਤਾ ਨੂੰ ਕਿਉਂ ਨਹੀਂ ਬਣਾ ਸਰ ਕੀ ਗਲਾਏ ਸਰ ਦੇਖੋ ਇਹ ਕਾਦੀ ਟੀਵੀ ਗੰਡਿਆ ਜੇ ਇਥੇ ਆਰਾਮ ਲਾ ਬਸ ਆ ਨਾ ਜੇ ਅੱਗੋ ਮੈਂ ਐਸਐਸਪੀ ਸਾਹਿਬ ਨਾਲ ਕੈਮਰਾ ਚੱਲ ਮੈਂ ਬੇਨਤੀ ਕਰਨਾ ਐਸਐਸਪੀ ਸਾਹਿਬ ਅਗਰ ਤੁਸੀਂ ਸੀਰੀਅਸ ਹੋ ਕੋਠਿਆਂ ਨੇ ਛਾਪੇ ਮਾਰੋ ਨਾ ਵੀ ਕਿਹ ਢੀ ਗੁੱਡੀ ਕਬੂਲ ਹੈ ਹਨ ਗੁੱਡੀ ਕਬੂਲ ਨਾ ਵਿੱਚ ਨਹੀਂ ਪਰ ਲੋਕਾਂ ਦੇ ਗਲੇ ਵੱਢਣੇ ਕਬੂਲ ਨਹੀਂ ਜਗੇ ਸਰ ਬਿਆਸ ਨਹੀਂ ਚੱਲ ਰਹੀ। ਦੇਖੋ ਕੱਲ ਇੱਕ ਮੇਰੇ ਕੋ ਕਸਟਮਰ ਆਇਆ। ਮੈਂ ਉਹਨੂੰ ਪਲਾਸਟਿਕ ਦੀ ਡੋਰ ਛੜਾ ਕੇ ਦੂਜੀ ਡੋਰ ਦੇਣ ਲਿਆ ਸੀਗਾ। ਉਹਦੇ ਨਾਲ ਇੱਕ ਕਸਟਮਰ ਆ ਗਿਆ। ਉਹ ਪਾਜੀ ਛੱਡੋ ਐ ਕੀ ਲੈਣਾ। ਉਹ ਜੈਰੂਗੇ ਠਟਿਆਰਾ ਮੱਲੇ ਜਿਹੜਾ ਪਲਾਸਟਿਕ ਦਾ ਗੱਟੂ ਮਿਲਣ ਡਿਆ। ਬਾ ਉੱਥੇ ਚੱਲਨੇ ਉੱਥੇ ਲੈਣੇ ਚੱਲ ਕੇ। ਹਾਨੂੰ ਸਰ ਦੇਖੋ ਅਸੀਂ ਵੀ ਦੁਕਾਨ ਖੋਲ ਕੇ ਬੈਠੀਆਂ ਜੀ ਇਹ ਸਰਕਾਰ ਦਾ ਸਾਥ ਦੇਣ ਦੇ ਆ ਕਿ ਨਹੀਂ ਪਲਾਸਟਿਕ ਛੱਡਿਏ। ਮੈਨੂੰ ਉਸਲੇ ਇੰਨਾ ਕ ਗੁੱਸਾ ਆਇਆ ਮੈਂ ਵੀਡੀਓ ਇੱਕ ਬਣਾਈ। ਐਸਐਸਬੀ ਸਾਹਿਬ ਨੂੰ ਡੀਸੀ ਸਾਹਿਬ ਨੇ ਗੁਹਾਰ ਲਗਾਈ ਕਿ ਡੀਸੀ ਸਾਹਿਬ ਮੈਂ ਤੁਹਾਡੇ ਕੇ ਹੱਥ ਜੋੜ ਕੇ ਬੇਨਤੀ ਕਰਨਾ ਹੈ ਕਿ ਜਿਹੜੀ ਇਹ ਪਲਾਸਟਿਕ ਦੀ ਡੋਰ ਵੇਚ ਰਹੀ ਆ ਜਾਂ ਤਾਂ ਉਹਨੂੰ ਨਕੇਲ ਪਾਓ ਤੇ ਜਾਂ ਫਿਰ ਕਲੀਅਰ ਜਿਹੜੀ ਆ ਇਹ ਕਹੋਗੇ ਜੀ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦਿਆ ਉਹ ਵੇਚ ਸਕਦੇ ਆ ਤੁਸੀਂ ਦੂਜੀ ਡੋਰ ਨੂੰ ਵੇਚਣਾ ਵੀ ਨਹੀਂ ਗਾ ਇਹ ਵੀ ਡੋਰ ਨਾ ਵੇਚੀਏ ਅੱਜ ਮੈਂ ਹੋਨੇ ਆਪਣੀ ਦੂਜੀ ਦੁਕਾਨ ਤੇ ਗਿਆ ਸੀਗਾ ਮੈਨੂੰ ਉਧਰ ਮੇਰਾ ਬੱਚਾ ਹੀ ਆ ਸੁਨਾਹ ਦੇਣ ਗਿਆ ਰੋਂਦਾ ਪਿਆ ਦੇਖੋ ਕਿ ਇਸ ਤਰ੍ਹਾਂ ਹਰ ਰਾਤ ਪੁਲਿਸ ਇੱਕ ਬੰਨੇ ਸਾਥ ਮੰਗਦੀ ਆ ਤੇ ਇੱਕ ਬੰਨੇ ਡਰਾਉਂਦੀ ਆ ਸੋਦਬਦ ਬੰਦਾ ਲੈ ਕੇ ਐਸਐਸਓ ਸਾਹਿਬ ਮੇਰੀ ਦੁਕਾਨ ਤੇ ਆਏ ਨੇ ਕਿ ਹਰਾਸ ਕਰਨ ਵਾਸਤੇ ਕਿ ਤੇਰੀ ਜੁਰਤ ਕਿਦਾਂ ਪਈ ਤੂੰ ਵੀਡੀਓ ਬਾਨਦੀ ਮੇਰੇ ਤੇ ਜੁਰਤ ਹੈ ਕੀ ਹੈ ਮੈਂ ਜੁਰਤ ਦਿਖਾਵਾਂਗਾ ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਹੈ ਅੱਗੋਂ ਵੀ ਪਾਵਾਂਗਾ ਅਗਰ ਤੁਸੀਂ ਸੰਜੀਦਾ ਹੋਵੋ ਨਾ ਤੇ ਗੱਟੂ 1 ਮਿੰਟ ਦਾ ਕੰਮ ਹੈ ਬੰਦ ਕਰਨਾ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਬਟਾਲੇ ਸ਼ਹਿਰ ਤੇ ਨਹੀਂ ਗੱਟੂ ਵਿਕਿਆ ਐਸਐਸਬੀ ਸਾਹਿਬ ਅੱਗੇ ਮੈਂ ਤੁਹਾਡੇ ਮਾਧਿਅਮ ਤੋਂ ਵੀ ਕਹਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦੇਣ ਕਿ ਹਾਂ ਮੈਂ ਰੋਕਿਆ ਬਟਾਲੇ ਦੇ ਗੱਟੂ ਵੇਚਣ ਤੋਂ ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕਿਆ ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਣੇ ਆ ਡਰੋਨ ਨਾਲ ਚੱਕਰ ਲਗਾਣੇ ਆ ਜੇ ਲੋਕਾਂ ਦੇ ਘਰਾਂ 'ਚ ਗੱਟੂ ਹੈਗਾ ਇਹਦਾ ਮਤਲਬ ਫਿਰ ਕਿੱਥੋਂ ਆਇਆ ਫਿਰ ਤੇ ਐਸਪੀ ਸਾਹਿਬ ਮੰਨਣਗੇ ਨਾ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ ਪੁਲਿਸ ਨੇ ਮੈਂ ਕੋਈ ਗੁਨਾਹਦਬਾਦੀ ਕੀਤਾ ਨਹੀਂ ਹੈ ਮੇਰੇ ਕੋਲ ਤਾਂ ਪੁਲਿਸ ਵਾਲੇ ਇਸ ਕਰਕੇ ਆਏ ਸੀਗੇ ਕਿ ਤੁਸੀਂ ਵੀਡੀਓ ਕਿਉਂ ਪਾਈ ਆ ਮੈਂ ਹੱਥ ਜੋੜ ਕੇ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਮੈਂ ਗੁਨਾਹ ਕਰਦਾ ਵੀਡੀਓ ਪਾਣਾ ਸਰ ਮੇਕੋ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਵਾ ਨਸ਼ੇ ਦਾ ਨਸ਼ੇ ਦੇ ਵਿੱਚ ਵੀ ਸਰਕਾਰ ਦਾ ਸਾਥ ਇਸੇ ਕਰਕੇ ਕੋਈ ਨਹੀਂ ਦਿੰਦਾ ਕੀ ਇਖਤੇ ਦੇ ਚਲੋ ਲੋੜੀ ਆ 10 ਦਿਨ ਦੀ ਖੇਡ ਆ ਸਾਰੀ ਪਰ ਨਸ਼ਾ ਜਿਹੜਾ ਬੜਾ ਲੰਬਾ ਚੱਲ ਰਿਹਾ ਜੇਕਰ ਕੋਈ ਕੇਸ ਦਾ ਸਾਥ ਦਿੰਦਾ ਪੁਲਿਸ ਦਾ ਤਾਂ 100 150 ਬੰਦਾ ਲਿਆ ਕੇ ਉਹਨੂੰ ਤੇ ਹਰਾਸ ਕਰੋਗੇ ਤੁਹਾਡਾ ਸਾਥ ਕੌਣ ਦੇਗਾ ਅਗਰ ਐਫਐਸਬੀ ਸਾਹਮਣੇ ਮੇਰੇ ਕੋਲ ਆ ਪੁੱਛਣਾ ਆਏਗਾ ਕਿੱਥੇ ਵੇਚ ਰਿਹਾ ਵਾ ਮੈਨੂੰ ਆਪਣੇ ਦਫਤਰ ਬੁਲਾਉਂਦੇ ਹਜੇ ਵੀ ਬੁਲਾ ਮੇਰਾ ਨੰਬਰ ਨੋਟ ਕਰ ਲੈ ਕਿਸੇ ਪ੍ਰੈਸ ਵਾਲੇ ਕੋਲ ਲੈ ਲੈ ਕਿਸੇ ਕੋਲ ਲੈ ਲੈ ਮੇਰਾ ਨੰਬਰ ਸਭ ਕੋ ਆ ਗਿਆ ਮੇਰੀ ਆਈਡੀ ਤੇ ਮੈਸੇਜ ਕਰ ਦੇ ਮੈਨੂੰ ਬੁਲਾਣ ਆਪਣੇ ਕੋਲ ਬੁਲਾਣ ਭਿਆਰ ਨਾ ਮੈਨੂੰ ਪੁੱਛੋ ਇਹ ਥੋੜੀ ਗੱਲ ਕਿ ਤੁਸੀਂ ਐਡਾ 100 150 ਬੰਦਾ ਐਸਐਸਪੀ ਸਾਹਿਬ ਲਿਆ ਕੇ ਮੇਰੇ ਸਾਹਮਣੇ ਖੜਾ ਕਰ ਦੋ ਮੈਂ ਡਰਨ ਵਾਲਿਆ ਚ ਨਹੀਂ ਐ ਪਰਚਾ ਕਰ ਲੋਗੇ ਕਰ ਲੋ ਕੀ ਹੋ ਜਾਏਗਾ ਇੱਕ ਪਰਚਾ ਹੀ ਦਰਜ ਹੋ ਜਾਏਗਾ ਨਾ ਮੇਰੇ ਨਾਂ ਤੇ ਪਰ ਮੈਂ ਤੁਹਾਡੇਗੇ ਫਿਰ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਮੈਂ ਤੁਹਾਡੀ ਪਹਿਲੇ ਦਿਨ ਆ ਕੇ ਤਾਰੀਫ ਕੀਤੀ ਸੀ ਕਿ ਤੁਸੀਂ ਇੱਕ ਲੋਕ ਮਿਲਣੀ ਕੀਤੀ ਸੀ ਕਮਿਊਨਿਟੀ ਹਾਲ 'ਚ ਮੈਂ ਤੁਹਾਨੂੰ ਉਦੋਂ ਵੀ ਗੱਟੂ ਬਾਰੇ ਕਹਾਇਗਾ ਪਰ ਮੈਂ ਅੱਜ ਫਿਰ ਕਹਿੰਨਾ ਹੈ ਗੱਟੂ ਰੋਕ ਲਓ ਲੋਕਾਂ ਦੀਆਂ ਜਾਨਾਂ ਬਚਾ ਲਓ ਮਾਂਜੋਗੇ ਐਸਐਸਪੀ ਸਾਹਿਬ ਪਟਾਰਾ ਦੇ ਦੇਸ਼ ਨਿਰਦੇਸ਼ਾਂ ਤਹਿਤ ਇੰਚਾਰ ਚਾਈਨਾ ਰੋਡ ਦੇ ਗੱਟੂਆਂ ਦੇ ਸਬੰਧ ਚ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਰੱਖਵਾ ਖੇਰੀਏ ਦੇ ਵਿੱਚ ਸ਼ਹਿਰ ਦੇ ਠਾਣੇ ਸਿਟੀ ਦੇ ਏਰੀਏ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਜੋ ਕਿ ਜਿਹੜੀ ਚਾਈਨਾ ਰੋਡ ਦੀ ਵੱਧ ਤੋਂ ਵੱਧ ਰਿਕਵਰੀ ਕੀਤੀ ਜਾ ਤਾਂ ਕੋਈ ਕਾਮਯਾਬੀ ਨਹੀਂ ਮਿਲੀ ਜੀ ਫਿਲਹਾਲ ਸਰਚ ਜਿਹੜੀ ਆ ਉਹ ਜਾਰੀ ਆ ਜਨਾਚਰ ਕੋ ਕਾਮਯਾਬੀ ਨਹੀਂ ਹੁੰਦੀ ਇਹ ਸੱਚ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਇਹਦੇ ਬਾਰੇ ਉਹਦੇ ਕੋ ਜਾ ਕੇ ਪੁੱਛਿਆ ਕਿ ਜੇ ਸਾਨੂੰ ਨਹੀਂ ਪਤਾ ਤਾਂ ਤੁਸੀਂ ਗੱਲ ਸੱਟ ਨਾਲ ਸਾਂਝੀ ਕਰ ਦਿਓ ਜੇ ਤੁਸੀਂ ਮੋਤਪੁਰ ਦੇ ਜ਼ਿਲ੍ਹੇ ਥਾਣੇ ਆਪਣੇ ਸ਼ਹਿਰ ਦੇ ਮੋਤਪੁਰ ਆਦਮੀਆਂ ਦੇ ਵਿੱਚ ਆਉਂਦੇ ਜੇ ਤੇ ਜੇ ਸਾਨੂੰ ਸਹਿਯੋਗ ਦਿੱਤਾ ਜਾਵੇ ਜਨਾਚਰ ਪਬਲਿਕ ਸਹਿਯੋਗ ਪੁਲਿਸ ਨੂੰ ਨਹੀਂ ਦਿੰਦੀ ਉਹਨਾਂ ਚਰ ਕੱਲੀ ਪੁਲਿਸ ਤਾਂ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ ਤੇ ਸਪੈਸ਼ਲ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੀ ਚਾਈਨਾ ਡੋਰਿਆ ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ ਨਾ ਖਰੀਦੀ ਜਾਵੇ ਨਾ ਵੇਚੀ ਜਾਵੇ ਨੁਕਸਾਨ ਪੰਛੀਆਂ ਨੂੰ ਵੀ ਹੈਗਾ ਜੀ ਜਾਨਵਰਾਂ ਨੂੰ ਹੈਗਾ ਜਿਹੜੇ ਹਵਾ ਚੋੜਦੇ ਆ ਤੇ ਬਾਕੀ ਜਿਹੜੇ ਲੋਕਲ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ ਉਹਨਾਂ ਦੇ ਵੀ ਸੱਟ ਲੱਗਦੀ ਆ ਉਹਦੇ ਨਾਲ ਕੱਟ ਲੱਗਦੇ ਆ